ਖਾਣਾ ਤੁਹਾਡਾ ਛੇਤੀ ਪਚ ਜਾਏਗਾ। ਤੇ ਨਹੀਂ ਯਾਰ, ਮੈਂ ਹੈਲਦੀ ਖਾਣਾ ਖਾਣਾ ਵਾ, ਜੇ ਮੈਂ ਅਨਹੈਲਦੀ ਖਾਣਾ ਖਾਊਂਗਾ ਮੈਂ ਬਿਮਾਰ ਵੀ ਹੋ ਜਾਊਂਗਾ। ਮੇਰਾ ਮੋਟਾਪਾ ਜਿਹੜਾ, ਤੁਹਾਡਾ ਕਦੇ ਵੀ ਜ਼ਿੰਦਗੀ ਦੇ ਵਿੱਚ ਨੰਬਰ ਇੱਕ ਭਾਰ ਨਹੀਂ ਵਧੇਗਾ, ਤੁਸੀਂ ਮੋਟੇ ਨਹੀਂ ਹੋਵੋਗੇ। ਖਾਣੇ ਦੇ ਨਾਲ ਕਦੇ ਪਾਣੀ ਨਹੀਂ ਪੀਣਾ ਹੈਗਾ, ਤੁਹਾਡਾ ਭਾਰ ਨਹੀਂ ਘਟਦਾ ਹੈਗਾ, ਤਾਂ ਪਲੀਜ਼ ਇਹ ਵੀਡੀਓ ਤੁਹਾਡੇ ਵਾਸਤੇ ਆ। ਤਾਂ ਤੁਹਾਡਾ ਮੋਟਾਪਾ ਜਿਹੜਾ ਦੇਖਿਓ ਉਹ ਬਹੁਤ ਛੇਤੀ ਘਟ ਜਾਏਗਾ, ਤੁਸੀਂ ਮੋਟੇ ਨਹੀਂ ਹੋਵੋਗੇ ਕਦੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel mister Saroye fitness ਦੇ ਵਿੱਚ ਹੀ। ਸੋ ਦੋਸਤੋ, ਅਗਰ ਤੁਹਾਡਾ ਬੋਡੀ weight ਜ਼ਿਆਦਾ ਵਾ, ਤੁਹਾਡਾ ਭਾਰ ਨਹੀਂ ਘਟਦਾ ਹੈਗਾ, ਤਾਂ ਪਲੀਜ਼ ਇਹ ਵੀਡੀਓ ਤੁਹਾਡੇ ਵਾਸਤੇ ਆ, ਕਿਉਂਕਿ ਅੱਜ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪੰਜ ਇਹੋ ਜਿਹੀਆਂ ਹੈਬਿਟਸ ਦੱਸਾਂਗਾ। ਅਗਰ ਤੁਸੀਂ ਉਹ ਪੰਜ ਹੈਬਿਟਸ ਤੁਸੀਂ ਮੰਨ ਲੈਂਦੇ ਹੋ, ਆਪਣੀ ਜ਼ਿੰਦਗੀ ਦੇ ਵਿੱਚ ਉਹ ਪੰਜ ਹੈਬਿਟਸ ਤੁਸੀਂ ਅਪਣਾ ਲੈਂਦੇ ਹੋ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦੇਣਾ, ਲਿਖ ਕੇ ਦੇ ਦੇਣਾ ਯਾਰ, ਤੁਹਾਡਾ ਕਦੇ ਵੀ ਜ਼ਿੰਦਗੀ ਦੇ ਵਿੱਚ ਨੰਬਰ ਇੱਕ ਭਾਰ ਨਹੀਂ ਵਧੇਗਾ, ਤੁਸੀਂ ਮੋਟੇ ਨਹੀਂ ਹੋਵੋਗੇ ਤੇ ਤੁਸੀਂ ਕਦੇ ਵੀ ਜ਼ਿੰਦਗੀ ਦੇ ਵਿੱਚ ਕਦੇ ਵੀ ਤੁਸੀਂ ਬਿਮਾਰ ਨਹੀਂ ਹੋਵੋਗੇ ਜੀ। ਉਹ ਬਹੁਤ ਹੀ ਸੌਖੀਆਂ ਪੰਜ ਹੈਬਿਟਸ ਨੇ, ਹਰ ਇੱਕ ਕੋਈ ਬੰਦਾ ਉਹਨੂੰ ਕਰ ਸਕਦਾ, ਅਪਣਾ ਸਕਦਾ ਵਾ। ਜੇ ਤੁਹਾਡਾ ਬੋਡੀ weight ਵੱਧਦਾ ਤਾਂ ਪਲੀਜ਼ ਇਹ ਵੀਡੀਓ ਨੂੰ ਜ਼ਰੂਰ ਦੇਖਿਓ। ਜੇ ਤੁਸੀਂ ਬਿਮਾਰ ਰਹਿੰਦੇ ਹੋ ਫਿਰ ਤਾਂ ਇਹ ਵੀਡੀਓ ਤੁਸੀਂ ਦੇਖਿਓ ਹੀ ਦੇਖੋ, ਕਿਉਂਕਿ ਇਹ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਸੀਂ ਕਦੇ ਮੋਟੇ ਨਹੀਂ ਹੋਵੋਗੇ। ਜੇ ਤੁਸੀਂ ਮੋਟੇ ਹੋ ਤੁਹਾਡਾ ਮੋਟਾਪਾ ਘਟ ਜਾਏਗਾ, ਜੇ ਤੁਸੀਂ ਬਿਮਾਰ ਹੋ ਤਾਂ ਠੀਕ ਹੋ ਜਾਓਗੇ, ਜੇ ਤੁਸੀਂ ਬਿਮਾਰ ਨਹੀਂ ਹੈਗੇ ਹੋਣ ਵਾਲੇ ਹੋ ਤਾਂ ਬਿਮਾਰ ਹੋਣੋਂ ਤੁਸੀਂ ਬਚ ਜਾਓਗੇ। ਉਹ ਕਿਹੜੀਆਂ ਪੰਜ ਹੈਬਿਟਸ ਨੇ ਜੀ? ਆਓ ਜੀ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਦੇਖੋ ਜੀ ਉਹ ਕਿਹੜੀ ਹੈਬਿਟਸ ਨੇ। ਨੰਬਰ ਇੱਕ ਹੈਗੀ ਹੈ ਜੀ, ਜਦੋਂ ਵੀ ਤੁਸੀਂ ਖਾਣਾ ਖਾਣਾ ਨਾ, ਠੀਕ ਦਸ ਮਿੰਟ ਪਹਿਲਾਂ ਆਓ ਤੁਸੀਂ ਪਾਣੀ ਪੀਣਾ ਹੀ ਪੀਣਾ ਵਾ। ਜਦੋਂ ਵੀ ਤੁਹਾਨੂੰ ਭੁੱਖ ਲੱਗਦੀ, ਮੰਨ ਕੇ ਚੱਲੋ ਤੁਸੀਂ ਬ੍ਰੇਕਫਾਸਟ ਕਰਨਾ, ਲੰਚ ਕਰਨਾ, ਡਿਨਰ ਕਰਨਾ, ਜਾਂ ਫਿਰ ਤੁਸੀਂ ਦਿਨ ਦੇ ਵਿੱਚ ਛੇ ਵਾਰ ਤੁਸੀਂ ਖਾਂਦੇ ਹੋ, ਛੇ ਮੀਲਾਂ ਖਾਂਦੇ ਹੋ, ਜਦੋਂ ਵੀ ਤੁਸੀਂ ਖਾਓਗੇ ਨਾ ਕੁਛ ਤਾਂ ਤੁਸੀਂ ਪਾਣੀ ਪੀਣਾ ਹੀ ਪੀਣਾ ਵਾ। ਦੋ ਤਿੰਨ ਗਲਾਸ ਤੁਸੀਂ ਪਾਣੀ ਦੇ ਪੀਓ ਹੀ ਪੀਓ, ਜਿੰਨੀ ਤੁਹਾਨੂੰ ਮਤਲਬ ਭੁੱਖ ਲੱਗੀ ਹੈ ਪਾਣੀ ਪੀਓ ਤੁਸੀਂ। ਉਹਦੇ ਨਾਲ ਕੀ ਹੈ ਕਿ ਪਾਣੀ ਪੀਣ ਦੇ ਨਾਲ ਕੀ ਹੁੰਦਾ ਵਾ, ਦੇਖੋ ਜਦੋਂ ਤੁਸੀਂ ਪਾਣੀ ਪੀ ਲੈਂਦੇ ਹੋ ਤੁਹਾਡਾ ਢਿੱਡ ਆ ਜਿਹੜਾ ਆਟੋਮੈਟਿਕ ਹੀ ਫੁੱਲ ਜਾਂਦਾ, ਭਰ ਜਾਂਦਾ ਵਾ ਪਾਣੀ ਦੇ ਨਾਲ। ਹਾਂ, ਉਹਦੇ ਨਾਲ ਕੀ ਕਿ ਤੁਸੀਂ ਇੱਕ ਤਾਂ ਖਾਣਾ ਜੋ ਵੀ ਤੁਸੀਂ ਖਾ ਰਹੇ ਹੋ ਤੁਸੀਂ ਘੱਟ ਖਾਓਗੇ। ਜੇ ਤੁਸੀਂ ਪਾਣੀ ਨਹੀਂ ਪੀਓਗੇ ਨਾ ਤਾਂ ਤੁਸੀਂ ਲੋੜ ਤੋਂ ਵੱਧ ਖਾ ਲਓਗੇ। ਤੁਸੀਂ ਕਦੇ ਦੇਖਿਆ ਹੋਣਾ ਖਾਣਾ ਖਾਂਦੇ ਖਾਂਦੇ ਨਾ ਕਈ ਲੋਕ ਪਾਣੀ ਪੀ ਲੈਂਦੇ ਆ, ਉਹਨਾਂ ਦਾ ਢਿੱਡ ਫੁੱਲ ਹੋ ਜਾਂਦਾ, ਕਹਿੰਦੇ ਵੀ ਯਾਰ ਬਸ ਅਸੀਂ ਨਹੀਂ ਖਾਣਾ ਹੈਗਾ। ਖਾਣੇ ਦੇ ਨਾਲ ਕਦੇ ਪਾਣੀ ਨਹੀਂ ਪੀਣਾ ਹੈਗਾ, ਤੁਸੀਂ ਪਾਣੀ ਪੀਣਾ ਵਾ ਦਸ ਤੋਂ ਪੰਦਰਾਂ ਮਿੰਟ ਪਹਿਲਾਂ ਪਾਣੀ ਪੀ ਲਓ, ਦਸ ਮਿੰਟ ਪਹਿਲਾਂ ਪਾਣੀ ਪੀ ਲਓ, ਫਿਰ ਖਾਣਾ ਖਾਓ। ਉਹਦੇ ਨਾਲ ਕੀ ਕਿ ਤੁਹਾਡਾ ਢਿੱਡ ਪਹਿਲਾਂ ਤੋਂ ਭਰਿਆ ਹੋਊਗਾ। ਜਿੱਥੇ ਤੁਸੀਂ ਚਾਰ ਰੋਟੀਆਂ ਖਾਣੀਆਂ ਸੀ ਉੱਥੇ ਤੁਸੀਂ ਦੋ ਰੋਟੀਆਂ ਖਾਓਗੇ, ਦੋ ਵੀ ਨਹੀਂ ਇੱਕ ਰੋਟੀ ਹੀ ਖਾਓਗੇ ਤੁਸੀਂ। ਸੋ ਇਸ ਕਰਕੇ ਜਦੋਂ ਵੀ ਖਾਣਾ ਖਾਣਾ ਵਾ ਤੁਸੀਂ ਖਾਣਾ ਖਾਣ ਤੋਂ ਦਸ ਮਿੰਟ ਪਹਿਲਾਂ ਤੁਸੀਂ ਪਾਣੀ ਪੀਣਾ ਹੀ ਪੀਣਾ ਵਾ। ਤੁਸੀਂ ਦੋ ਤਿੰਨ ਗਲਾਸ ਪਾਣੀ ਪੀ ਲਓ, ਤਾਂ ਉਹਦੇ ਨਾਲ ਕੀ ਕਿ ਤੁਹਾਨੂੰ ਭੁੱਖ ਆ ਜਿਹੜੀ ਘੱਟ ਲੱਗੇਗੀ। ਪਾਣੀ ਆ ਜਿਹੜਾ, ਪਾਣੀ ਤੁਹਾਡਾ ਬੋਡੀ weight ਕਦੇ ਨਹੀਂ ਵਧਾਏਗਾ ਪਾਣੀ ਦੇ ਵਿੱਚ, ਕਿਉਂਕਿ ਜ਼ੀਰੋ ਕੈਲਰੀਜ਼ ਹੁੰਦੀਆਂ ਨੇ, ਜ਼ੀਰੋ ਕੈਲਰੀਜ਼ ਹੁੰਦੀਆਂ ਨੇ। ਪਾਣੀ ਤੁਹਾਡਾ weight ਕਦੇ ਨਹੀਂ ਵਧਾਏਗਾ। ਜਦੋਂ ਤੁਸੀਂ ਪਾਣੀ ਪੀ ਕੇ ਖਾਣਾ ਖਾਓਗੇ ਤੁਹਾਡਾ ਪੇਟ ਵੀ ਬਹੁਤ ਛੇਤੀ ਸਾਫ਼ ਹੋਏਗਾ, ਵਧੀਆ ਤਰੀਕੇ ਨਾਲ ਸਾਫ਼ ਹੋਏਗਾ, ਤੁਹਾਨੂੰ ਬਿਮਾਰੀਆਂ ਵੀ ਨਹੀਂ ਲੱਗਣਗੀਆਂ ਤੇ ਤੁਸੀਂ ਘੱਟ ਖਾਓਗੇ, ਲੋੜ ਤੋਂ ਵੱਧ ਨਹੀਂ ਖਾਓਗੇ। ਸੋ ਇਸ ਕਰਕੇ ਖਾਣਾ ਖਾਣ ਤੋਂ ਪਹਿਲਾਂ ਪਾਣੀ ਤੁਸੀਂ ਪੀਣਾ ਹੀ ਪੀਣਾ ਵਾ ਜੀ। ਨੰਬਰ ਦੋ, ਜਦੋਂ ਵੀ ਤੁਸੀਂ ਖਾਣਾ ਖਾਣਾ ਨਾ, ਖਾਣਾ ਖਾਣ ਤੋਂ ਪਹਿਲਾਂ ਤੁਸੀਂ ਸਲਾਦ ਦੀ ਇੱਕ ਪਲੇਟ ਖਾਣੀ ਹੀ ਖਾਣੀ ਆ। ਸਲਾਦ ਤੁਸੀਂ ਚੀਰ ਕੇ ਰੱਖ ਲੈਣਾ। ਜਦੋਂ ਤੁਸੀਂ ਸਲਾਦ ਚੀਰਨਾ ਨਾ, ਸਲਾਦ ਦੇ ਵਿੱਚ ਪੰਜ ਛੇ ਚੀਜ਼ਾਂ ਤੁਸੀਂ ਐਡ ਕਰਨੀਆਂ ਨੇ। ਜਿਵੇਂ ਮੰਨ ਕੇ ਚਲੋ ਜਿੰਨੇ ਆਪਾਂ ਕਹਿੰਦੇ ਕਲਰ ਵੇਰੀਏਸ਼ਨ, ਕਲਰ ਵੇਰੀਏਸ਼ਨ ਵਾਲਾ ਤੁਸੀਂ ਜਿਹੜਾ ਸਲਾਦ ਆ ਉਹ ਐਡ ਕਰਨਾ ਵਾ। ਜਿਵੇਂ ਮੰਨ ਕੇ ਚਲੋ ਚੁਕੰਦਰ, ਖੀਰਾ, ਮੂਲੀ, ਗਾਜਰ, ਟਮਾਟਰ, ਪਿਆਜ਼, ਇੱਦਾਂ ਦੀਆਂ ਚੀਜ਼ਾਂ ਹੋਣੀਆਂ ਨੇ। ਮਤਲਬ ਵੀ ਹਰ ਇੱਕ ਕਲਰ ਦਾ ਹੋਵੇ, ਜਿਵੇਂ ਗ੍ਰੀਨ ਕਲਰ ਹੋ ਗਿਆ ਨਾ, ਕੈਰਟ ਹੋ ਗਈ ਅਲੱਗ ਕਲਰ ਦੀ ਹੋ ਗਈ, ਚੁਕੰਦਰ ਰੈੱਡ ਜਿਹੇ ਕਲਰ ਦੀ ਹੋ ਗਈ, ਅਲੱਗ-ਅਲੱਗ ਕਲਰ ਦਾ ਮਤਲਬ ਤੁਸੀਂ ਸਲਾਦ ਤਿਆਰ ਕਰ ਲੈਣਾ। ਖਾਣਾ ਖਾਣ ਤੋਂ ਪਹਿਲਾਂ ਖਾਣਾ ਵਾ। ਉਹਦੇ ਨਾਲ ਕੀ ਹੈ ਕਿ ਤੁਹਾਡਾ ਢਿੱਡ ਫੁੱਲ ਰਹੇਗਾ। ਜੇ ਉਹੀ ਜਿਵੇਂ ਮੈਂ ਤੁਹਾਨੂੰ ਪਹਿਲੇ ਟੋਪਿਕ ਦੇ ਵਿੱਚ ਦੱਸਿਆ ਨਾ, ਪਹਿਲੇ ਦੇ ਵਿੱਚ ਤੁਹਾਡਾ ਜਿੱਥੇ ਤੁਸੀਂ ਚਾਰ ਰੋਟੀਆਂ ਖਾਣੀਆਂ ਉੱਥੇ ਤੁਸੀਂ ਇੱਕ ਹੀ ਖਾਓਗੇ। ਸੋ ਇਸ ਕਰਕੇ ਸਲਾਦ ਤੁਸੀਂ ਖਾ ਲਓ। ਸਲਾਦ ਨਾਲ ਕੀ ਆ, ਸਲਾਦ ਵੀ ਇੱਕ ਪਾਣੀ ਦਾ ਕੰਮ ਕਰਦਾ ਵਾ ਹਨਾ, ਸਲਾਦ ਵੀ ਇੱਕ ਪਾਣੀ ਹੀ ਹੈ ਸਮਝੋ। ਸਲਾਦ ਦੇ ਵਿੱਚ ਜ਼ੀਰੋ ਕੈਲਰੀਜ਼ ਨੇ, ਉਹਦੇ ਵਿੱਚ ਕੋਈ ਤੁਹਾਡਾ ਬੋਡੀ weight ਨਹੀਂ ਵਧੇਗਾ। ਸੋ ਬੋਡੀ weight ਤੁਹਾਡਾ ਘਟੇਗਾ ਹੀ ਘਟੇਗਾ, ਕਿਉਂਕਿ ਤੁਹਾਡਾ ਪੇਟ ਸਾਫ਼ ਹੋ ਜਾਏਗਾ ਨਾ ਜਦੋਂ ਤੁਸੀਂ ਮਤਲਬ ਕੁਝ ਖਾਓਗੇ। ਉਹ ਤੋਂ ਖਾਣ ਤੋਂ ਪਹਿਲਾਂ ਤੁਸੀਂ ਜਦੋਂ ਤੁਸੀਂ ਸਲਾਦ ਖਾ ਲਓਗੇ, ਜਦੋਂ ਸਲਾਦ ਅਸੀਂ ਖਾ ਕੇ ਹਟਦੇ ਹਾਂ ਤਾਂ ਬਰੀਕ ਬਰੀਕ ਕਣ ਸਾਡੀ ਜਿਹੜੀ ਫੂਡ ਪਾਈਪ ਦੇ ਵਿੱਚ ਜਾਂਦੇ ਆ ਥੱਲੇ ਨੂੰ, ਉਹ ਸਾਡੀ ਫੂਡ ਪਾਈਪ ਨੂੰ ਸਾਫ਼ ਕਰਦੇ ਜਾਂਦੇ ਆ। ਸੋ ਇਸ ਕਰਕੇ ਖਾਣਾ ਖਾਣ ਤੋਂ ਪਹਿਲਾਂ ਤੁਸੀਂ ਸਲਾਦ ਦੀ ਇੱਕ ਪਲੇਟ ਜ਼ਰੂਰ ਖਾਓ। ਅਲੱਗ-ਅਲੱਗ ਤਰ੍ਹਾਂ ਦਾ ਸਲਾਦ ਖਾਓ ਤੁਸੀਂ, ਜਿਵੇਂ ਗਾਜਰ, ਖੀਰਾ, ਟਮਾਟਰ, ਪਿਆਜ਼ ਹੋ ਗਿਆ, ਯਾਨੀ ਕਿ ਕਲਰ ਵੇਰੀਏਸ਼ਨ ਹੋਵੇ ਸਲਾਦ ਦੇ ਵਿੱਚ। ਜੇ ਮਤਲਬ ਵੀ ਤੁਸੀਂ ਖਾਣਾ ਖਾਣ ਤੋਂ ਪਹਿਲਾਂ ਖਾ ਲਓਗੇ ਤਾਂ ਵੀ ਬਹੁਤ ਵਧੀਆ, ਉਹਦੇ ਨਾਲ ਕੀ ਹੈ ਕਿ ਤੁਹਾਨੂੰ ਭੁੱਖ ਘੱਟ ਲੱਗੇਗੀ। ਨਹੀਂ ਤਾਂ ਫਿਰ ਕੀ ਹੈ, ਤੁਸੀਂ ਜਦੋਂ ਤੁਸੀਂ ਖਾਣਾ ਖਾ ਲਿਆ ਨਾ, ਖਾਣਾ ਥੋੜ੍ਹਾ ਖਾਓ ਤੇ ਇੱਕ ਪਲੇਟ ਸਲਾਦ ਦੀ ਤੁਸੀਂ ਖਾਣਾ ਖਾਣ ਤੋਂ ਬਾਅਦ ਖਾਣੀ ਹੀ ਖਾਣੀ ਆ। ਉਹਦੇ ਨਾਲ ਕੀ ਆ, ਖਾਣਾ ਖਾਣ ਤੋਂ ਬਾਅਦ ਕੀ ਫਾਇਦਾ ਵਾ ਸਲਾਦ ਦਾ? ਉਹਦਾ ਇਹ ਫਾਇਦਾ ਵਾ, ਜਦੋਂ ਤੁਸੀਂ ਖਾਣਾ ਖਾ ਕੇ ਹਟਦੇ ਹੋ ਤੁਹਾਡੀ ਫੂਡ ਪਾਈਪ ਦੇ ਵਿੱਚ ਕੋਈ ਨਾ ਕੋਈ ਖਾਣਾ ਮਤਲਬ ਵੀ ਫਸ ਜਾਂਦਾ ਜਿਹੜਾ ਥੱਲੇ ਨਹੀਂ ਪਚਦਾ ਹੈਗਾ। ਜਦੋਂ ਤੁਸੀਂ ਸਲਾਦ ਖਾਓਗੇ ਉਹਦੇ ਬਰੀਕ ਬਰੀਕ ਕਣ ਨੇ ਉਹ ਫੂਡ ਪਾਈਪ ਦੇ ਵਿੱਚ ਨਹੀਂ ਫਸਦੇਗੇ। ਉਹ ਜੋ ਤੁਹਾਡੀ ਫੂਡ ਪਾਈਪ ਦੇ ਵਿੱਚ ਪਹਿਲਾਂ ਤੋਂ ਫਸਿਆ ਹੋਏਗਾ ਉਹ ਸਲਾਦ ਉਹਨੂੰ ਨੀਚੇ ਲੈ ਜਾਏਗਾ। ਤੁਹਾਡਾ ਜਿਹੜਾ ਫੂਡ ਪਾਈਪ ਉਹ ਬਿਲਕੁਲ ਸਾਫ਼ ਹੋ ਜਾਏਗੀ, ਖਾਣਾ ਤੁਹਾਡਾ ਛੇਤੀ ਪਚ ਜਾਏਗਾ। ਤੇ ਖਾਣੇ ਦੇ ਜਿਹੜਾ ਸਲਾਦ ਆ, ਸਲਾਦ ਦੇ ਵਿੱਚ ਫਾਈਬਰ ਆ ਜਿਹੜਾ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੁੰਦਾ ਵਾ। ਫਾਈਬਰ ਦੀ ਸਾਨੂੰ ਲੋੜ ਹੁੰਦੀ ਹੀ ਹੁੰਦੀ ਆ। ਜਿੰਨਾ ਤੁਹਾਡੀ ਬੋਡੀ ਦੇ ਵਿੱਚ ਫਾਈਬਰ ਜਾਏਗਾ ਤੁਹਾਡਾ ਮੈਟਾਬੋਲਿਜ਼ਮ ਉਨਾ ਫਾਸਟ ਹੋਏਗਾ, ਤੁਸੀਂ ਉਨੇ ਹੀ ਛੇਤੀ ਤੁਸੀਂ ਤੁਹਾਡਾ ਬੋਡੀ weight ਆ ਜਿਹੜਾ ਤੁਹਾਡਾ ਘਟਣਾ ਸ਼ੁਰੂ ਹੋਏਗਾ। ਜਿੰਨਾ ਸਲੋ ਤੁਹਾਡਾ ਮੈਟਾਬੋਲਿਜ਼ਮ ਹੋਏਗਾ ਉਨਾ ਤੁਹਾਡਾ ਭਾਰ ਵਧੇਗਾ, ਤੁਹਾਡਾ ਭਾਰ ਨਹੀਂ ਘਟਣਾ ਹੈਗਾ। ਮੈਟਾਬੋਲਿਜ਼ਮ ਜਿੰਨਾ ਤੁਹਾਡਾ ਫਾਸਟ ਹੋਏਗਾ ਤੁਹਾਡਾ ਭਾਰ ਉਨੀ ਛੇਤੀ ਤੁਹਾਡਾ ਘਟੇਗਾ। ਸੋ ਮੈਟਾਬੋਲਿਜ਼ਮ ਨੂੰ ਫਾਸਟ ਕਰਨ ਦਾ ਤਾਂ ਇੱਕੋ ਹੀ ਇੱਕ ਚੀਜ਼ ਆ, ਇੱਕ ਤਾਂ ਤੁਸੀਂ ਮਤਲਬ ਵੀ ਆਪਣੀ ਬੋਡੀ ਦੇ ਵਿੱਚ ਪ੍ਰੋਟੀਨ ਲੈਵਲ ਵਧਾ ਦਿਓ, ਨੰਬਰ ਦੋ ਤੁਸੀਂ ਸਲਾਦ, ਹਰੀਆਂ ਸਬਜ਼ੀਆਂ ਇਹ ਚੀਜ਼ਾਂ ਨੂੰ ਖਾਓ। ਇਹਨਾਂ ਦੇ ਵਿੱਚ ਕੀ ਹੈ ਕਿ ਸਲਾਦ ਤੇ ਹਰੀ ਸਬਜ਼ੀਆਂ ਦੇ ਵਿੱਚ ਫਾਈਬਰ ਹੁੰਦਾ ਵਾ, ਜਿੰਨਾ ਤੁਸੀਂ ਫਾਈਬਰ ਖਾਓਗੇ ਤੁਹਾਡਾ ਮੈਟਾਬੋਲਿਜ਼ਮ ਆ ਜਿਹੜਾ ਉਹ ਫਾਸਟ ਹੋਊਗਾ ਜੀ। ਹੁਣ ਨੰਬਰ ਤਿੰਨ ਤੇ ਆਪਾਂ ਗੱਲ ਕਰਦੇ ਹਾਂ, ਤੁਸੀਂ ਨਾ ਆਪਣੀ ਇੱਕ ਡੇਅਰੀ ਲਾ ਲਓ ਹਨਾ, ਜਿੱਦਾਂ ਦੀ ਆ ਮੇਰੇ ਕੋਲ ਇੱਕ ਡੇਅਰੀ ਪਈ ਆ, ਤੁਸੀਂ ਨਾ ਇੱਕ ਡੇਅਰੀ ਲਾ ਲਓ। ਡੇਅਰੀ ਦੇ ਵਿੱਚ ਜੋ ਵੀ ਯਾਰ ਤੁਹਾਡਾ ਮਨਪਸੰਦ ਦਾ ਖਾਣਾ ਵਾ ਤੁਸੀਂ ਖਾਣਾ ਚਾਹੁੰਦੇ ਹੋ ਨਾ, ਜੋ ਵੀ ਤੁਸੀਂ ਮੰਨ ਕੇ ਚੱਲੋ ਤੁਸੀਂ ਡੋਸਾ ਖਾਣਾ ਚਾਹੁੰਦੇ ਹੋ ਜਾਂ ਪੀਜ਼ਾ ਖਾਣਾ ਚਾਹੁੰਦੇ ਹੋ ਨਾ, ਤੁਹਾਡਾ ਮਨਪਸੰਦ ਦਾ ਖਾਣਾ ਵਾ, ਤੁਸੀਂ ਕੀ ਕਰਨਾ ਵਾ, ਤੁਸੀਂ ਹਫ਼ਤੇ ਦੇ ਵਿੱਚ ਜਾਂ ਦਸ ਦਿਨ ਦੇ ਬਾਅਦ ਤੁਸੀਂ ਉਹ ਚੀਜ਼ ਖਾਣੀ ਹੀ ਖਾਣੀ ਆ।
ਕਿਉਂਕਿ ਜਦੋਂ ਆਪਾਂ ਇੱਕੋ ਤਰ੍ਹਾਂ ਦਾ ਫੂਡ ਖਾਂਦੇ ਆ ਨਾ, ਸਾਡੀ ਬੋਡੀ ਆ ਜਿਹੜੀ ਉਹ ਮਤਲਬ ਯਾਰ ਹੋਰ ਤਰੀਕੇ ਦੀ ਹੋ ਜਾਂਦੀ ਹੈ ਨਾ, ਅਸੀਂ ਹੋਰ ਅਲੱਗ ਤਰ੍ਹਾਂ ਦਾ ਫੀਲ ਕਰਨਾ ਸ਼ੁਰੂ ਕਰ ਦਿੰਦੇ, ਸਾਨੂੰ ਕੋਈ ਚੀਜ਼ ਵਧੀਆ ਨਹੀਂ ਲੱਗਦੀ ਹੈਗੀ, ਕਿਉਂਕਿ ਆਪਾਂ ਇੱਕੋ ਡਾਈਟ ਖਾਈ ਜਾ ਰਹੇ ਹਾਂ। ਸੋ ਇਸ ਕਰਕੇ ਅਸੀਂ ਚੇਂਜ ਸਾਨੂੰ ਚਾਹੀਦਾ ਵਾ ਜ਼ਰੂਰ। ਹਾਂ, ਜੇ ਤੁਸੀਂ ਇੱਕ ਦਿਨ ਲਈ ਤੁਸੀਂ ਮੰਨ ਕੇ ਚੱਲੋ ਦਸ ਦਿਨ ਬਾਅਦ ਤੁਸੀਂ ਡੋਸਾ ਖਾ ਰਹੇ ਹੋ ਜਾਂ ਦਸ ਦਿਨ ਬਾਅਦ ਤੁਸੀਂ ਦੋ ਪੀਜ਼ੇ ਵੀ ਖਾ ਲਓਗੇ ਨਾ, ਉਹਦੇ ਨਾਲ ਕੀ ਕਿ ਤੁਹਾਡਾ ਬੋਡੀ weight ਆ ਜਿਹੜਾ ਉਹ ਵਧੇਗਾ ਨਹੀਂ, ਸਗੋਂ ਬੋਡੀ weight ਘਟੇਗਾ ਹੀ। ਕਿਉਂ ਘਟੇਗਾ? ਕਿਉਂਕਿ ਤੁਸੀਂ ਦਸ ਦਿਨ ਤੋਂ ਤੁਸੀਂ ਮਤਲਬ ਵੀ ਕੋਈ ਜੰਕ ਫੂਡ ਨਹੀਂ ਖਾ ਰਹੇ, ਕੋਈ ਮਿੱਠਾ ਨਹੀਂ ਖਾ ਰਹੇ, ਕੋਈ ਮਤਲਬ ਓਇਲੀ ਚੀਜ਼ ਨਹੀਂ ਖਾਂਦੇ ਪਏ। ਜਦੋਂ ਤੁਸੀਂ ਇਹ ਚੀਜ਼ ਖਾਓਗੇ, ਉਹਦੇ ਨਾਲ ਤੁਹਾਡੀ ਬੋਡੀ ਦੇ ਵਿੱਚ ਕੋਈ ਇਫੈਕਟ ਨਹੀਂ ਪੈਣਾ ਹੈਗਾ, ਤੁਹਾਨੂੰ ਉਹਦੇ ਫਾਇਦੇ ਹੀ ਦੇਖਣ ਨੂੰ ਮਿਲਣਗੇ, ਉਹਦਾ ਕੋਈ ਨੁਕਸਾਨ ਨਹੀਂ ਹੈਗਾ। ਸੋ ਦਸ ਆਪਣੀ ਡੇਅਰੀ ਦੇ ਵਿੱਚ ਲਿਖ ਲਓ ਵੀ ਯਾਰ ਇੰਨੀ ਤਰੀਕ ਨੂੰ, ਮੰਨ ਕੇ ਚੱਲੋ ਤੁਸੀਂ ਇੱਕ ਤਰੀਕ ਤੋਂ ਤੁਸੀਂ ਸ਼ੁਰੂ ਕੀਤਾ ਵਾ ਹੈਲਦੀ ਖਾਣਾ, ਤਾਂ ਮੰਨ ਕੇ ਚੱਲੋ ਯਾਰ ਜਦੋਂ ਗਿਆਰਾਂ ਤਰੀਕ ਹੋਊਗੀ ਨਾ, ਮੈਂ ਗਿਆਰਾਂ ਤਰੀਕ ਨੂੰ ਮੇਰਾ ਮਨਪਸੰਦ ਪੀਜ਼ਾ ਵਾ, ਮੈਂ ਪੀਜ਼ਾ ਖਾਣਾ ਵਾ। ਕਿੰਨੇ ਖਾਣੇ? ਮੈਂ ਦੋ ਪੀਜ਼ੇ ਖਾਣੇ ਤੋਂ ਵੱਧ ਨਹੀਂ ਖਾਣਾ ਹੈਗਾ। ਜਾਂ ਫਿਰ ਤੁਸੀਂ ਕਹੋ ਮੇਰਾ ਯਾਰ ਮਨਪਸੰਦ ਡੋਸਾ ਵਾ, ਮੈਂ ਡੋਸਾ ਖਾਣਾ ਵਾ, ਤੁਸੀਂ ਡੋਸਾ ਖਾ ਸਕਦੇ ਹੋ। ਫਿਰ ਉਸ ਤੋਂ ਬਾਅਦ ਗਿਆਰਾਂ ਤਰੀਕ ਤੋਂ ਬਾਅਦ ਫਿਰ ਤੁਸੀਂ ਲਿਖੋ ਯਾਰ ਮੈਂ ਪੱਚੀ ਤਰੀਕ ਨੂੰ ਹਨਾ, ਪੱਚੀ ਤਰੀਕ ਨੂੰ ਫਿਰ ਮੈਂ ਪੀਜ਼ਾ ਖਾਊਂਗਾ ਜਾਂ ਮੈਂ ਡੋਸਾ ਖਾਊਂਗਾ। ਜੋ ਵੀ ਤੁਹਾਡਾ ਮਨਪਸੰਦ ਆ ਉਹ ਡੇਅਰੀ ਦੇ ਉੱਤੇ ਲਿਖ ਲਓ। ਤੁਸੀਂ ਦਸ ਦਸ ਪੰਦਰਾਂ ਪੰਦਰਾਂ ਦਿਨ ਦਾ ਗੈਪ ਦੇ ਕੇ ਤੁਸੀਂ ਇਹ ਚੀਜ਼ ਤੁਸੀਂ ਖਾ ਸਕਦੇ ਹੋ। ਇਹਦੇ ਨਾਲ ਕੀ ਹੈ ਕਿ ਇੱਕ ਤਾਂ ਤੁਸੀਂ ਮੈਂਟਲੀ ਵੀ ਠੀਕ ਰਹੋਗੇ, ਹੈਲਦੀ ਵੀ ਤੁਸੀਂ ਠੀਕ ਰਹੋਗੇ ਜੀ। ਨੰਬਰ ਚਾਰ ਤੇ ਆਪਾਂ ਗੱਲ ਕਰਦੇ ਹਾਂ, ਤੁਸੀਂ ਨਾ ਇੰਸਟਾਗ੍ਰਾਮ ਦੇਖੋ ਤੁਸੀਂ ਸਾਰੇ ਚਲਾਉਂਦੇ ਹੋ, ਫੇਸਬੁੱਕ ਵੀ ਤੁਸੀਂ ਸਾਰੇ ਚਲਾਉਂਦੇ ਹੋ ਹਨਾ, ਤੇ ਤੁਸੀਂ ਕੀ ਕਰਨਾ, ਤੁਸੀਂ ਨਾ ਤਿੰਨ ਚਾਰ ਪੇਜ ਇਹੋ ਜਿਹੇ ਨੇ ਜਿਹੜੇ ਤੁਸੀਂ ਫੋਲੋ ਕਰਨੇ ਨੇ। ਕਿਹੜੇ ਪੇਜ ਨੇ ਉਹ? ਹੈਗੇ ਨੇ ਫਿਟਨੈਸ ਦੇ ਰਿਗਾਰਡਿੰਗ ਨੇ। ਜਿਵੇਂ ਮੇਰਾ ਇੰਸਟਾਗ੍ਰਾਮ ਤੇ ਫਿਟਨੈਸ ਦੇ ਰਿਗਾਰਡਿੰਗ ਪੇਜ ਆ ਹੈਗਾ ਵਾ ਹਨਾ, ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਸਕਦੇ ਹੋ, ਕਿਸੇ ਹੋਰ ਨੂੰ ਵੀ ਕਰ ਸਕਦੇ ਹੋ ਤੁਸੀਂ ਹਨਾ। ਜਾਂ ਫਿਰ ਤੁਸੀਂ ਫੇਸਬੁੱਕ ਤੇ ਵੀ ਤਿੰਨ ਚਾਰ ਪੇਜ ਇਹੋ ਜਿਹੇ ਤੁਸੀਂ ਫੋਲੋ ਕਰ ਲਓ, ਜਾਂ ਤਿੰਨ ਚਾਰ ਤੁਸੀਂ ਚੈਨਲ ਸਬਸਕ੍ਰਾਈਬ ਕਰ ਲਓ ਇਹੋ ਜਿਹੇ, ਕਿਉਂਕਿ ਜਦੋਂ ਵੀ ਤੁਸੀਂ ਆਪਣਾ ਫੋਨ ਖੋਲੋਗੇ, ਇੰਸਟਾਗ੍ਰਾਮ ਖੋਲੋਗੇ ਨਾ, ਤੁਹਾਨੂੰ ਉਹਨਾਂ ਦੀਆਂ ਰੀਲਾਂ ਦਿਖਣਗੀਆਂ, ਫਿਟਨੈਸ ਵਾਲੀਆਂ ਰੀਲਾਂ ਦਿਖਣਗੀਆਂ, ਹੈਲਦੀ ਖਾਣਾ ਖਾਂਦੇ ਦੀਆਂ ਰੀਲਾਂ ਤੁਹਾਨੂੰ ਦਿਖਣਗੀਆਂ। ਇਸੇ ਤਰ੍ਹਾਂ YouTube ਦੇ ਉੱਤੇ, ਇਸੇ ਤਰ੍ਹਾਂ ਤੁਹਾਨੂੰ Facebook ਦੇ ਉੱਤੇ। ਜਦੋਂ ਤੁਸੀਂ ਮਤਲਬ ਇਹ ਰੀਲਾਂ ਦੇਖਣੀ ਸ਼ੁਰੂ ਕਰਤੀਆਂ, ਇਹਦੇ ਨਾਲ ਕੀ ਕਿ ਜਦੋਂ ਤੁਸੀਂ ਇਦਾਂ ਦੀਆਂ ਰੀਲਾਂ ਦੇਖਣੀ ਸ਼ੁਰੂ ਕਰਤੀਆਂ, ਇਹਦੇ ਨਾਲ ਤੁਹਾਨੂੰ ਇਹ ਬੈਨੀਫਿਟ ਆ, ਤੁਸੀਂ ਕਦੇ ਵੀ ਨਾ ਤੁਸੀਂ ਮਤਲਬ ਵੀ ਆਪਣੇ ਗੋਲ ਤੋਂ ਤੁਸੀਂ ਭਟਕੋਗੇ ਨਹੀਂ ਕਦੇ ਵੀ। ਤੁਸੀਂ ਆਪਣੇ ਗੋਲ ਦੇ ਉੱਤੇ ਮਤਲਬ ਵੀ ਟਿਕੇ ਰਹੋਗੇ, ਤੁਹਾਨੂੰ ਯਾਦ ਆਉਂਦਾ ਰਹੇਗਾ ਨਹੀਂ ਯਾਰ ਵੀ ਮੈਂ ਫਿਟਨੈਸ ਵਰਕਆਊਟ ਕਰਨਾ ਹੀ ਕਰਨਾ ਵਾ, ਮੈਂ ਮੋਟਾ ਨਹੀਂ ਹੋਣਾ ਹੈਗਾ, ਮੈਂ ਆਪਣਾ ਭਾਰ ਘਟਾਉਣਾ ਵਾ। ਜਦੋਂ ਤੁਸੀਂ ਉਹਨਾਂ ਦੀ ਰੀਲਾਂ ਦੇਖੋਗੇ, ਤੁਸੀਂ ਯਾਨੀ ਕਿ ਮੋਟੀਵੇਟ ਹੁੰਦੇ ਰਹੋਗੇ। ਜੇ ਆਪਾਂ ਕਹੀਏ ਸਿੱਧਾ ਪੰਜਾਬੀ ਦੇ ਵਿੱਚ, ਤੁਸੀਂ ਤੁਹਾਨੂੰ ਮੋਟੀਵੇਸ਼ਨ ਮਿਲਦੀ ਰਹੇਗੀ ਇੱਕ, ਤੇ ਤੁਸੀਂ ਆਪਣੇ ਗੋਲ ਤੋਂ ਕਦੇ ਨਹੀਂ ਭਟਕੋਗੇ ਹਨਾ। ਤੇ ਤੁਹਾਨੂੰ ਖਾਣੇ ਦੇ ਹੈਲਦੀ ਖਾਣੇ ਦੀ ਵੀ ਤੁਹਾਨੂੰ ਆਦਤ ਪਈ ਰਹੇਗੀ, ਤੁਹਾਨੂੰ ਵਰਕਆਊਟ ਦੀ ਵੀ ਆਦਤ ਪਈ ਰਹੇਗੀ। ਤੁਹਾਨੂੰ ਇਹ ਹੋਊਗਾ ਯਾਰ ਨਹੀਂ ਮੈਂ ਸਵੇਰੇ ਵਰਕਆਊਟ ਕਰਨਾ ਹੀ ਕਰਨਾ ਵਾ, ਜੇ ਮੈਂ ਵਰਕਆਊਟ ਨਹੀਂ ਕੀਤਾ ਤਾਂ ਮੇਰਾ ਜਿਹੜਾ ਬੋਡੀ weight ਆ ਵੱਧ ਜਾਣਾ। ਨਹੀਂ ਯਾਰ ਮੈਂ ਹੈਲਦੀ ਖਾਣਾ ਖਾਣਾ ਵਾ, ਜੇ ਮੈਂ ਅਨਹੈਲਦੀ ਖਾਣਾ ਖਾਊਂਗਾ ਮੈਂ ਬਿਮਾਰ ਵੀ ਹੋ ਜਾਊਂਗਾ, ਮੇਰਾ ਮੋਟਾਪਾ ਜਿਹੜਾ ਉਹ ਵੀ ਵਧੇਗਾ। ਸੋ ਇਸ ਕਰਕੇ ਤਿੰਨ ਚਾਰ ਪੇਜ ਨੇ ਜਿਹੜੇ ਉਹਨਾਂ ਨੂੰ ਫੋਲੋ ਕਰ ਲਓ। ਉਹਦੇ ਨਾਲ ਕੀ ਕਿ ਤੁਹਾਨੂੰ ਉਹ ਜਿਹੜੇ ਤਿੰਨ ਚਾਰ ਪੇਜ ਨੇ ਜਿਹੜੇ ਤੁਸੀਂ ਫੋਲੋ ਕੀਤੇ ਨੇ ਫਿਟਨੈਸ ਦੇ ਰਿਗਾਰਡਿੰਗ, ਉਹ ਤੁਹਾਨੂੰ ਤੁਹਾਡੇ ਗੋਲ ਤੋਂ ਤੁਹਾਨੂੰ ਭਟਕਣ ਨਹੀਂ ਦੇਣਗੇ ਹਨਾ, ਉਹ ਤੁਹਾਨੂੰ ਮੋਟੀਵੇਟ ਕਰਦੇ ਰਹਿਣਗੇ, ਜਿਹਦੇ ਨਾਲ ਕੀ ਹੈ ਕਿ ਤੁਸੀਂ ਆਪਣੇ ਆਪ ਨੂੰ ਖੁਦ ਮੋਟੀਵੇਟ ਤੁਸੀਂ ਕਰਦੇ ਰਹੋਗੇ, ਫੀਲ ਕਰਦੇ ਰਹੋਗੇ ਤੇ ਤੁਹਾਡੇ ਅੰਦਰ ਜਿਹੜਾ ਮਤਲਬ ਵੀ ਆਪਣਾ ਭਾਰ ਘਟਾਉਣ ਨੂੰ ਲੈ ਕੇ ਜਜ਼ਬਾ ਜਿਹੜਾ ਉਹ ਕਾਇਮ ਹੁੰਦਾ ਰਹੇਗਾ, ਉਹ ਜਜ਼ਬਾ ਕਦੇ ਡਿੱਗੇਗਾ ਨਹੀਂ ਥੱਲੇ। ਸੋ ਇਸ ਕਰਕੇ ਤਿੰਨ ਚਾਰ ਪੇਜ ਨੇ ਜਿਹੜੇ ਇੰਸਟਾਗ੍ਰਾਮ ਤੇ, ਫੇਸਬੁੱਕ ਤੇ ਤੇ ਮਤਲਬ ਵੀ YouTube ਦੇ ਉੱਤੇ, ਉਹ ਫਿਟਨੈਸ ਦੇ ਰਿਗਾਰਡਿੰਗ ਤੁਸੀਂ ਉਹਨਾਂ ਨੂੰ ਪੇਜਾਂ ਨੂੰ ਤੁਸੀਂ ਜ਼ਰੂਰ ਫੋਲੋ ਕਰੋ ਜੀ। ਨੰਬਰ ਪੰਜ ਤੇ ਆਪਾਂ ਗੱਲ ਕਰਦੇ ਹਾਂ, ਜਿਹੜੀ ਆਪਣੀ ਲਾਸਟ ਹੈਬਿਟ ਹੈਗੀ ਹੈ ਜੀ, ਉਹ ਹੈਗੀ ਹੈ ਵੀ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਜਦੋਂ ਵੀ ਤੁਸੀਂ ਸੌਣਾ ਨਾ, ਇੱਕ ਵੱਡਾ ਗਲਾਸ ਤੁਸੀਂ ਗਰਮ ਪਾਣੀ ਦਾ ਕਰਕੇ ਪੀਣਾ ਹੀ ਪੀਣਾ ਵਾ। ਗਰਮ ਪਾਣੀ ਰਾਤ ਨੂੰ ਸੌਣ ਲੱਗੇ ਗਰਮ ਪਾਣੀ ਪੀਣ ਦਾ ਤੁਹਾਨੂੰ ਇਹ ਬੈਨੀਫਿਟ ਹੋਏਗਾ, ਕਿਉਂਕਿ ਜਦੋਂ ਵੀ ਤੁਸੀਂ ਸਾਰੇ ਦਿਨ ਦੇ ਵਿੱਚ ਜੋ ਵੀ ਤੁਸੀਂ ਮਤਲਬ ਵੀ ਕੰਮ ਕੀਤਾ ਵਾ, ਭੱਜ ਦੌੜ ਕੀਤੀ ਹੈ, ਨੱਠ ਭੱਜ ਕੀਤੀ ਹੈ ਨਾ, ਤੇ ਤੁਹਾਨੂੰ ਥਕਾਵਟ ਹੋ ਜਾਂਦੀ ਹੈ। ਗਰਮ ਪਾਣੀ ਪੀਣ ਨਾਲ ਇਹ ਆ ਵੀ ਇੱਕ ਤਾਂ ਤੁਹਾਡੀ ਥਕਾਵਟ ਉਤਰੇਗੀ, ਇੱਕ ਜੋ ਵੀ ਤੁਸੀਂ ਖਾਣਾ ਖਾਧਾ ਸੀਗਾ ਉਹ ਵੀ ਤੁਹਾਡਾ ਬਹੁਤ ਛੇਤੀ ਤੁਹਾਡਾ ਪਚ ਜਾਏਗਾ। ਸੋ ਇਸ ਕਰਕੇ ਰਾਤ ਨੂੰ ਸੌਣ ਤੋਂ ਪਹਿਲਾਂ ਗਰਮ ਪਾਣੀ ਜਿਹੜਾ ਨਾ, ਇੱਕ ਵੱਡਾ ਗਲਾਸ ਗਰਮ ਪਾਣੀ ਦਾ ਜ਼ਰੂਰ ਪੀਣ ਦੀ ਆਦਤ ਪਾਓ ਆਪਣੇ ਆਪ ਨੂੰ, ਉਹ ਤੁਹਾਨੂੰ ਮਤਲਬ ਫਰੈਸ਼ ਕਰ ਦੇਗਾ ਬਿਲਕੁਲ। ਤੁਸੀਂ ਮੰਨ ਕੇ ਚੱਲੋ ਸਾਰਾ ਦਿਨ ਤੁਸੀਂ ਕੰਮ ਕਰਦੇ ਰਹੇ, ਤੁਹਾਨੂੰ ਥਕਾਵਟ ਹੋ ਗਈ, ਸਟ੍ਰੈਸ ਹੋ ਗਿਆ ਜਾਂ ਕਿਸੇ ਵੀ ਤਰ੍ਹਾਂ ਦੇ ਹਨਾ, ਤਾਂ ਜਦੋਂ ਤੁਸੀਂ ਗਰਮ ਪਾਣੀ ਪੀ ਕੇ ਤੁਸੀਂ ਬੈੱਡ ਤੇ ਲੇਟੋਗੇ ਨਾ, ਤਾਂ ਤੁਸੀਂ ਆਪਣੇ ਆਪ ਨੂੰ ਇੱਕ ਮਤਲਬ ਵੀ ਫ੍ਰੀ ਮਾਈਂਡ ਜਾਂ ਤੁਸੀਂ ਰਿਲੈਕਸ ਫੀਲ ਕਰੋਗੇ ਤੁਸੀਂ, ਤੇ ਮਤਲਬ ਵੀ ਤੁਹਾਡਾ ਬੋਡੀ weight ਵੀ ਘਟੇਗਾ, ਕਿਉਂਕਿ ਜਦੋਂ ਤੁਸੀਂ ਸੋ ਜਾਣਾ ਗਰਮ ਪਾਣੀ ਨੇ ਆਪਣਾ ਕੰਮ ਕਰਨਾ ਸ਼ੁਰੂ ਕਰ ਦੇਣਾ, ਉਹਦਾ ਨੁਕਸਾਨ ਨਹੀਂ ਹੈਗਾ, ਉਹਦਾ ਬਹੁਤ ਜ਼ਿਆਦਾ ਫਾਇਦਾ ਹੀ ਫਾਇਦਾ ਵਾ। ਤੇ ਜੋ ਵੀ ਤੁਸੀਂ ਸਾਰੇ ਦਿਨ ਦੇ ਵਿੱਚ ਜੋ ਵੀ ਤੁਸੀਂ ਖਾਧਾ ਸੀਗਾ ਨਾ, ਜੋ ਵੀ ਤੁਸੀਂ ਮਤਲਬ ਵੀ ਖਾਂਦੇ ਰਹੇ ਸਾਰੇ ਦਿਨ ਦੇ ਵਿੱਚ, ਤੇ ਰਾਤ ਨੂੰ ਜਦੋਂ ਤੁਸੀਂ ਮਤਲਬ ਵੀ ਗਰਮ ਪਾਣੀ ਪੀ ਲਓਗੇ, ਜੋ ਵੀ ਤੁਸੀਂ ਦਿਨ ਦੇ ਵਿੱਚ ਖਾਧਾ ਪੀਤਾ ਸੀ ਤੁਹਾਡਾ ਆਰਾਮ ਦੇ ਨਾਲ ਪਚ ਜਾਏਗਾ। ਸੋ ਇਹ ਪੰਜ ਹੈਬਿਟ ਸੀਗੀਆਂ। ਅਗਰ ਤੁਸੀਂ ਇਹ ਪੰਜ ਹੈਬਿਟਸ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲੈਂਦੇ ਹੋ, ਅਪਲਾਈ ਕਰ ਦਿੰਦੇ ਹੋ ਨਾ, ਤਾਂ ਤੁਹਾਡਾ ਮੋਟਾਪਾ ਜਿਹੜਾ ਦੇਖਿਓ ਉਹ ਬਹੁਤ ਛੇਤੀ ਘਟ ਜਾਏਗਾ। ਤੁਸੀਂ ਮੋਟੇ ਨਹੀਂ ਹੋਵੋਗੇ ਕਦੇ, ਠੀਕ ਹੈ ਜੀ, ਤੇ ਕਦੇ ਤੁਸੀਂ ਬਿਮਾਰ ਵੀ ਨਹੀਂ ਹੋਵੋਗੇ। ਸੋ ਇਹ ਪੰਜ ਆਦਤਾਂ ਸੀ ਜੀ। ਜੇ ਤੁਸੀਂ ਇਹ ਪੰਜ ਆਦਤਾਂ ਨੂੰ ਤੁਸੀਂ ਅਪਣਾ ਲੈਂਦੇ ਹੋ, ਆਪਣੀ ਲਾਈਫ ਦੇ ਵਿੱਚ ਤੁਸੀਂ ਇਹਨੂੰ ਅਪਲਾਈ ਕਰਦੇ ਹੋ, ਤਾਂ ਤੁਹਾਡਾ ਭਾਰ ਆ ਜਿਹੜਾ ਬਹੁਤ ਛੇਤੀ ਤੁਹਾਡਾ ਘਟਣਾ ਸ਼ੁਰੂ ਹੋ ਜਾਏਗਾ ਤੇ ਤੁਸੀਂ ਮੋਟੇ ਨਹੀਂ ਹੋਵੋਗੇ। ਬਹੁਤ ਸੌਖੀਆਂ ਇਹ ਪੰਜ ਆਦਤਾਂ ਨੇ। ਇਹ ਪੰਜ ਆਦਤਾਂ ਨੂੰ ਅਪਣਾਓ ਆਪਣੀ ਜ਼ਿੰਦਗੀ ਦੇ ਵਿੱਚ ਜੇ ਤੁਸੀਂ ਫਿੱਟ ਹੋਣਾ ਚਾਹੁੰਦੇ ਹੋ, ਭਾਰ ਘਟਾਉਣਾ ਚਾਹੁੰਦੇ ਹੋ, ਲੰਬੀ ਉਮਰ ਜੀਣਾ ਚਾਹੁੰਦੇ ਹੋ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।